ਮੈਂ ਕਦੀ ਡਰਿਆ ਨਾ, ਮੈਂ ਹੁਣ ਡਰਦਾ ਨਾ ਡਰੂੰਗਾ। ਚਾਰ ਕਿਰਪਾਨਾਂ ਮੇਰੇ ਵਿਚਾਰਾਂ ਨੂੰ ਖਤਮ ਨਹੀਂ ਕਰ ਸਕਦੀਆਂ।
ਹਾਂ
ਸੀ ਡਰ ਪੈਦਾ ਹੁੰਦਾ ਤਾਂ ਮੈਂ ਉੱਠ ਕੇ ਨਾ ਬਹਿੰਦਾ।
ਹਾਂ
ਡਰ ਨਹੀਂ ਸੀ, ਮੈਨੂੰ ਪਤਾ ਸੀ ਇਹ ਲੋਕ ਨਿਹੰਗ ਬਾਣੇ ਨੂੰ ਬਦਨਾਮ ਕਰ ਰਹੇ ਆ। ਉਸ ਦਿਨ ਵੀ ਜਦੋਂ ਮੇਰੇ ਤੇ ਹਮਲਾ ਹੋਇਆ, ਮੈਂ ਉਹਨੂੰ ਹੱਥ ਜੋੜ ਕੇ ਹੀ ਕਿਹਾ, ਮੈਂ ਕਿਹਾ ਬਾਬਾ ਜੀ ਇਹ ਜਿਹੜੀ ਤੁਹਾਡੀ ਪੋਸ਼ਾਕ ਹੈ, ਰੂਪ ਨੂੰ ਨਤਮਸਤਕ ਹੁੰਨੇ ਆ।
ਜੀ।
ਮੈਂ ਕਿਹਾ ਉਹਨੇ ਤਾਂ ਗੱਲ ਹੀ ਨਹੀਂ ਸੁਣੀ, ਉਹ ਕਹਿੰਦਾ ਤੇਰਾ ਤਾਂ ਸੋਧਾ ਲਾਣਾ।
ਕਿਰਪਾਨ ਤੋਂ ਬਿਨਾਂ, ਸ਼ਸਤਰ ਤੋਂ ਅਸੀਂ ਕਿਤੇ ਜਾਂਦੇ ਨਹੀਂ, ਇਹ ਸਾਡੇ ਰਕਸ਼ਕ।
ਬਿਲਕੁਲ ਰਕਸ਼ਕ ਅਸ ਤਾਂ ਕਿਸੇ ਲਈ ਕਹਿੰਦੇ ਰਕਸ਼ਕ ਬਣਨ ਨਾ, ਭਕਸ਼ਕ ਨਾ ਨਾ ਮੰਨਣ। ਇਹ ਤਾਂ ਤੁਸੀਂ ਕੀ ਕਰ ਕੀ ਰਹੇ ਹੋ? ਗ੍ਰਹਿ ਯੁੱਧ ਤਾਂ ਤੁਸੀਂ ਸ਼ੁਰੂ ਕਰਤਾ, ਤੁਸੀਂ ਕਹਿੰਦੇ ਗ੍ਰਹਿ ਯੁੱਧ, ਗ੍ਰਹਿ ਯੁੱਧ ਤਾਂ ਲੱਗ ਗਿਆ। ਆਪਾਂ ਕਰ ਕੀ ਰਹੇ? ਬਰੂਦ ਬਣਾ ਰਹੇ ਹਾਂ ਪੰਜਾਬ ਨੂੰ।
ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਵੱਲੋਂ ਜਿਹੜੇ ਨੇ ਬਹੁਤ ਜ਼ਿਆਦਾ ਮਤਲਬ ਕਿ ਬੇ ਅ, ਬੇਹਿਸਾਬ ਦੇ ਜਾਂ ਫਿਰ ਆਪਾਂ ਕਹਿ ਸਕਦੇ ਬਹੁਤ ਨੈਗੇਟਿਵ ਜਿਹੜੇ ਬਿਆਨ ਦਿੱਤੇ ਗਏ ਸੀਗੇ ਸਿੱਖੀਜ਼ਮ ਨੂੰ ਲੈ ਕੇ।
ਇੱਕ ਬਿਆਨ ਮੇਰਾ ਕੱਢ ਕੇ ਦਿਖਾ ਦਿਓ ਕਿ ਜਿਹਦੇ ਫਿਰ ਜੇ ਮੈਂ ਬਿਆਨ ਦਿੱਤਾ ਹੀ, ਫਿਰ ਮੇਰੇ ਤੇ ਪਰਚਾ ਕਿਉਂ ਨਹੀਂ ਕੀਤਾ? ਤਾਂ ਫਿਰ ਬਹੁਤ ਵਧੀਆ ਕੰਮ ਹੋ ਗਿਆ। ਕਿਰਪਾਨ ਆਪਣੇ ਹੱਥ 'ਚ ਹੈ, ਆਪਾਂ ਬਾਣਾ ਪਾਇਆ ਹੋਇਆ, ਆਪਣੀ ਕਿਸੇ ਨਾਲ ਨਿੱਜੀ ਰੰਜਿਸ਼ ਹੈ, ਤੁਰੇ ਤੁਰੇ ਜਾਂਦੇ ਮਾਰਤੀ। ਹਮਕੋ ਤਾਂ ਗੁਰੂ ਸਾਹਿਬ ਨੇ ਕਿਰਪਾਨ ਦੀ ਹੈ ਰੱਖਿਆ ਕਰਨੇ ਕੇ ਲਈ। ਸਾਹਿਬ ਨੇ ਤੁਹਾਨੂੰ ਧਰਮ ਦੀ ਰੱਖਿਆ ਦੇ ਲਈ ਕਿਰਪਾਨ ਦਿੱਤੀ, ਨਾ ਕਿ ਨਿਰਦੋਸ਼ਾਂ ਨੂੰ ਮਾਰਨ ਲਈ ਦਿੱਤੀ। ਪਰਸੋਂ ਲੁਧਿਆਣੇ ਦੀ ਘਟਨਾ ਹੈ, ਇੱਕ ਬੰਦੇ ਨੇ ਸਾਈਡ ਮੰਗੀ, ਨਾਲ ਹੀ ਉਹਦੇ ਕਿਰਪਾਨਾਂ ਮਾਰ ਕੇ ਉਹਦਾ ਕੰਨ ਵੱਢਤਾ ਗਿਆ, ਸਿਵਲ ਹਸਪਤਾਲ 'ਚ ਬੰਦਾ ਲੰਮਾ ਪਿਆ। ਬਾਣੇ ਦੀ ਇੱਜ਼ਤ ਖਤਮ ਹੋ ਰਹੀ ਹੈ, ਲੋਕ ਸਿੱਖੀ ਤੋਂ ਦੂਰ ਹੋ ਰਹੇ ਆ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਸਰ, ਅ, ਬੀਤੀ ਦਿਨੇ ਤੁਹਾਡੇ ਤੇ ਇੱਕ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ। ਲਗਾਤਾਰ ਹੀ ਜਿਹੜੇ ਇਹ ਕਿਰਪਾਨਾਂ ਦੇ ਮਾਮਲੇ ਅੱਗੇ ਆ ਰਹੇ, ਸਾਹਮਣੇ ਆ ਰਹੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਿਲਕੁਲ, ਕਿਰਪਾਨ ਇੱਕ ਲੋਕ ਕਹਿੰਦੇ ਆ ਕਿ ਸਾਨੂੰ ਗੁਰੂ ਸਾਹਿਬ ਨੇ ਦਿੱਤੀ।
ਜੀ।
ਬਿਲਕੁਲ ਦਿੱਤੀ ਗੁਰੂ ਸਾਹਿਬ ਨੇ। ਗੁਰੂ ਸਾਹਿਬ ਨੇ ਤੁਹਾਨੂੰ ਧਰਮ ਦੀ ਰੱਖਿਆ ਦੇ ਲਈ ਕਿਰਪਾਨ ਦਿੱਤੀ, ਨਾ ਕਿ ਨਿਰਦੋਸ਼ਾਂ ਨੂੰ ਮਾਰਨ ਲਈ ਦਿੱਤੀ।
ਜੀ।
ਮੇਰੀ ਅਪੀਲ ਹੈ ਸਰਕਾਰਾਂ ਤੋਂ ਵੀ, ਮੇਰੀ ਅਪੀਲ ਹੈ ਐਸਜੀਪੀਸੀ ਤੋਂ ਵੀ ਕਿ ਇਹ ਜੋ ਸਾਡੇ ਪੰਜਾਬ ਨੂੰ ਬਰੂਦ ਬਣਾਇਆ ਜਾ ਰਿਹਾ ਹੈ ਕਿ ਜਾਂਦੇ ਜਾਂਦੇ ਕਿਰਪਾਨ ਹੱਥ 'ਚ ਫੜੀ ਹੋਈ ਹੈ, ਮੂਡ ਕੀਤਾ ਕਿ ਅੱਜ ਫਲਾਣਾ ਬੰਦਾ ਵੱਢਣਾ, ਆਪਾਂ ਵੱਢਤਾ। ਅੱਜ ਮੂਡ ਕੀਤਾ ਕਿ ਅੱਜ ਦੋ ਹਿੰਦੂ ਤੁਰੇ ਜਾ ਰਹੇ ਹੈ, ਆਪਾਂ ਨੂੰ ਉਹਨਾਂ ਤੇ ਥੋੜਾ ਜਿਹਾ ਗੁੱਸਾ ਆ ਗਿਆ, ਜੇ ਕਿਸੇ ਨੇ ਆਪਾਂ ਨੂੰ ਸਾਈਡ ਨਹੀਂ ਦਿੱਤੀ। ਪਰਸੋਂ ਲੁਧਿਆਣੇ ਦੀ ਘਟਨਾ ਹੈ, ਇੱਕ ਜਾਮ ਦੇ ਵਿੱਚ ਇੱਕ ਬੰਦੇ ਨੇ ਸਾਈਡ ਮੰਗੀ, ਪਹਿਲਾਂ ਤਾਂ ਉਹਨੂੰ ਗਾਲਾਂ ਗੂਲਾਂ ਕੱਢ ਕੇ ਸਾਈਡ ਦੇ ਦਿੱਤੀ, ਅੱਗੇ ਜਾ ਕੇ ਫੇਰ ਜਾਮ ਦੇ ਵਿੱਚੋਂ ਫਸ ਗਿਆ। ਉਹ ਕਹਿੰਦਾ ਭਾਈ ਸਾਹਿਬ ਥੋੜੀ ਜਿਹੀ ਪਰੇ ਕਰ ਲਓ, ਨਾਲ ਹੀ ਉਹਦੇ ਕਿਰਪਾਨਾਂ ਮਾਰ ਕੇ ਉਹਦਾ ਕੰਨ ਵੱਢਤਾ ਗਿਆ, ਸਿਵਲ ਹਸਪਤਾਲ 'ਚ ਬੰਦਾ ਲੰਮਾ ਪਿਆ।
ਹੂੰ
ਇਹ ਲੁਧਿਆਣੇ ਦੀ ਪਰਸੋਂ ਦੀ ਘਟਨਾ ਇਹ।
ਜੀ।
ਪਹਿਲਾਂ ਤੁਸੀਂ ਪਟਿਆਲੇ ਨੂੰ ਲੈ ਲਓ, ਉਸ ਤੋਂ ਬਾਅਦ ਪਟਿਆਲੇ ਗੁੱਟ ਵੱਢਿਆ ਗਿਆ, ਠੀਕ ਹੈ।
ਜੀ।
ਉਸ ਤੋਂ ਬਾਅਦ ਤੁਸੀਂ ਗੱਲ ਕਰ ਲਓ ਬਟਾਲੇ ਦੀ ਕਰ ਲਓ, ਫਿਰ ਤੁਸੀਂ ਅੰਮ੍ਰਿਤਸਰ ਦੀ ਗੱਲ ਕਰ ਲਓ, nihang singh ਜੀ ਸਕੂਲ ਦੇ ਬਾਹਰ ਖੜ ਕੇ ਕਹਿ ਰਹੇ ਆ ਅਸੀਂ ਗਾਟਾ ਲਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ।
ਜੀ।
ਉਸ ਤੋਂ ਬਾਅਦ ਤੁਸੀਂ ਗੱਲ ਪੱਟੀ ਦੀ ਕਰ ਲਓ, ਅੱਜ ਦੀ ਗੱਲ ਕਰ ਲਓ ਤਾਜੀ।
ਹੂੰ ਜੀ।
ਕਰਦੇ ਕਰਦੇ ਕੀ ਹੋਇਆ, ਜਿਹੜੇ ਆਪਾਂ ਕਿਸੇ ਦੇ ਘਰ ਅੱਗ ਲਾਉਂਦੇ ਆ ਨਾ, ਅੱਗ ਆਪਣੇ ਘਰ ਵੀ ਪਹੁੰਚਦੀ ਹੈ।
ਬਿਲਕੁਲ।
ਪਹੁੰਚ ਗਈ।
ਹੂੰ
ਅੱਜ ਹਰਮੰਦਰ ਸਾਹਿਬ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦੋ ਐਸਜੀਪੀਸੀ ਦੇ ਮੁਲਾਜ਼ਮ ਆਪਸ ਚ ਲੜ ਪਏ, ਇੱਕ ਨੇ ਦੂਜੇ ਦੇ ਕਿਰਪਾਨਾਂ ਮਾਰਤੀਆਂ।
ਹੂੰ ਹੂੰ ਹੂੰ
ਇਹਦਾ ਮਤਲਬ ਕਿਰਪਾਨ ਇੱਕ ਡਰਾਵਨਾ ਸ਼ਬਦ ਬਣਦਾ ਜਾ ਰਿਹਾ।
ਜੀ ਪਰ ਕਿਰਪਾਨ ਤਾਂ
ਕਿਰਪਾਨ ਇੱਕ ਡਰਾਵਨਾ ਸ਼ਬਦ ਬਣਦਾ ਜਾ ਰਿਹਾ। ਕਿਰਪਾਨ ਦੇਖ ਕੇ ਐ ਮਹਿਸੂਸ ਹੋ ਰਿਹਾ ਵੀ ਫੋਟੋ 'ਚ ਵੀ ਕਿਰਪਾਨ ਬੱਚੇ ਦੇਖ ਲਿਆ ਕਰਨਗੇ ਤਾਂ ਥਰ ਥਰ ਕੰਬਿਆ ਕਰਨਗੇ।
ਹੂੰ
ਉਹਨੂੰ ਐਦਾਂ ਬਣਾਇਆ ਜਾ ਰਿਹਾ।
ਪਰ ਕਿਰਪਾਨ ਤਾਂ ਜਿਹੜੀ ਹੈ ਇੱਕ ਜਦੋਂ ਅੰਮ੍ਰਿਤ ਛਕਦੇ ਨੇ, ਸ਼੍ਰੀ ਸਾਹਿਬ ਦਿੰਦੇ ਨੇ ਜਾਂ ਫਿਰ ਕਿਰਪਾਨ ਦਿੰਦੇ ਨੇ, ਉਹ ਤਾਂ ਇੱਕ ਰੱਖਿਆ ਲਈ ਹੁੰਦੀ ਹੈ। ਫਿਰ ਤੁਸੀਂ ਕਿੱਦਾਂ ਕਹਿ ਸਕਦੇ ਕਿ ਇੱਕ ਡਰਾਵਨਾ ਜਿਹੜਾ ਆ, ਇੱਕ ਲੋਕਾਂ ਲਈ ਡਰਾਵਨਾ ਹਾਸਲ ਹੋ ਰਿਹਾ?
ਕਿਹਦੀ ਰੱਖਿਆ ਲਈ ਹੁੰਦੀ ਮੈਡਮ? ਪਹਿਲਾਂ ਮੈਨੂੰ ਦੱਸੋ ਤੁਸੀਂ।
ਆਪਣੀ ਰੱਖਿਆ ਲਈ।
ਉਹਨਾਂ ਦੀ ਆਪਣੀ ਰੱਖਿਆ ਲਈ ਹੁੰਦੀ ਹੈ?
ਜੀ
ਬਿਲਕੁਲ ਨਹੀਂ, ਤੁਹਾਡੀ ਨੌਲੇਜ 'ਚ ਕਮੀ ਹੈ।
ਜੀ।
ਗੁਰੂ ਸਾਹਿਬ ਨੇ ਉਹ ਕਿਰਪਾਨ ਤੇ ਸ਼੍ਰੀ ਸਾਹਿਬ ਦਿੱਤੀ ਸੀ, ਨਿਹੰਗ ਫੌਜ ਜਿਹੜੀ ਸਜੀ ਸੀ, ਇਸ ਕਰਕੇ ਸਜੀ ਸੀ ਕਿ ਧਰਮ ਦੇ ਉੱਤੇ ਅਟੈਕ ਹੋਵੇ, ਧਰਮ ਦੀ ਰੱਖਿਆ ਦੇ ਲਈ ਤੁਸੀਂ ਉਹ ਯੂਜ਼ ਕਰਨੀ ਹੈ।
ਹੂੰ ਹੂੰ ਹੂੰ
ਇਹ ਨਹੀਂ ਕਿ ਜਿੱਥੇ ਆਪਾਂ ਨੂੰ ਗੁੱਸਾ ਚੜਿਆ ਆਪਾਂ ਚਲਾਤੀ, ਜਿੱਥੇ ਆਪਣੇ ਕੋਈ ਨਿੱਜੀ ਰੰਜਿਸ਼ ਆਪਾਂ ਚਲਾਤੀ।
ਹੂੰ
ਇਹਦਾ ਤਾਂ ਫਿਰ ਬਹੁਤ ਵਧੀਆ ਕੰਮ ਹੋ ਗਿਆ।
ਹੂੰ
ਕਿਰਪਾਨ ਆਪਣੇ ਹੱਥ 'ਚ ਹੈ, ਆਪਾਂ ਬਾਣਾ ਪਾਇਆ ਹੋਇਆ, ਆਪਣੀ ਕਿਸੇ ਨਾਲ ਨਿੱਜੀ ਰੰਜਿਸ਼ ਹੈ, ਤੁਰੇ ਤੁਰੇ ਜਾਂਦੇ ਮਾਰਤੀ, ਹਮਕੋ ਤਾਂ ਗੁਰੂ ਸਾਹਿਬ ਨੇ ਕਿਰਪਾਨ ਦੀ ਹੈ ਰੱਖਿਆ ਕਰਨੇ ਕੇ ਲਈ।
ਹੂੰ
ਇਹ ਤਾਂ ਕੋਈ ਗੱਲ ਨਾ ਹੋਈ। ਫਿਰ ਇਦਾਂ ਵਾ, ਜਾਂ ਤਾਂ ਇੱਥੇ ਬੈਨ ਲਗਾਵੇ ਸਰਕਾਰ, ਜਾਂ ਐਸਜੀਪੀਸੀ ਅੱਗੇ ਆ ਕੇ ਇਹਨੂੰ ਬੈਨ ਕਰੇ ਕਿ ਹਾਂ ਵੀ ਸ਼੍ਰੀ ਸਾਹਿਬ ਤੋਂ ਉੱਪਰ ਕਿਸੇ ਨੇ ਨਹੀਂ ਰੱਖਣੀ, ਸ਼੍ਰੀ ਸਾਹਿਬ ਤੱਕ ਜਾਇਜ਼ ਹੈ। ਜੇ ਆਪਾਂ ਜੇ ਮੇਰੀ ਗੱਲ ਸੁਣੋ, ਐਸਜੀਪੀਸੀ ਝੰਡਿਆਂ ਦੇ ਰੰਗ ਬਦਲ ਸਕਦੀ ਹੈ, ਐਸਜੀਪੀਸੀ ਗੁਰੂ ਸਾਹਿਬ ਦੇ ਜਿਹੜੇ ਬਣਾਏ ਹੋਏ ਰਹਿਤ ਮਰਿਆਦਾ ਜਿਹੜੀ ਗੁਰੂ ਜੀ ਸਾਹਿਬ ਦੀ ਬਣਾਈ ਹੋਈ ਹੈ, ਉਹਦੇ ਵਿੱਚ ਸਮੇਂ-ਸਮੇਂ 'ਚ ਚੇਂਜਸ ਕਰ ਸਕਦੀ ਹੈ, ਤੇ ਫਿਰ ਇਹ 'ਚ ਵੀ ਚੇਂਜਸ ਕਰ ਦੇਵੇ।
ਹੂੰ
ਉਹਨੂੰ ਅਧਿਕਾਰ ਹੈ ਨਾ, ਪੰਜੇ ਤਖਤਾਂ ਦੇ ਮੁਖੀਆਂ ਨੂੰ ਅਧਿਕਾਰ ਹੈ ਕਿ ਉਹ ਚੇਂਜ ਕਰ ਸਕਦੇ ਆ ਮਾਨਵਤਾ ਦੀ ਸੇਵਾ ਦੇ ਵਿੱਚ, ਮਾਨਵਤਾ ਦੀ ਸੇਵਾ ਦੇ ਵਿੱਚ।
ਜੀ
ਫਿਰ ਉਹ ਵੀ ਇਹ ਵੀ ਚੇਂਜ ਕਰ ਦਿਓ ਕਿ ਸ਼੍ਰੀ ਸਾਹਿਬ ਤੋਂ ਉੱਪਰ ਆਪਾਂ ਨਹੀਂ ਰੱਖਣਾ ਕੁਝ ਇਦਾਂ ਤਾਂ ਫਿਰ, ਜਾਂ ਫਿਰ ਸਾਡੇ ਲੋਕਾਂ ਨੂੰ ਵੀ ਦੇ ਦਿਓ ਪਰਮਿਸ਼ਨ ਕਿ ਤੁਸੀਂ ਵੀ ਕਿਰਪਾਨਾਂ ਰੱਖੋ।
ਪਰ ਨਿਹੰਗਾਂ ਦਾ ਕਹਿਣਾ ਹੈ ਕਿ ਅਸੀਂ ਬਿਨਾਂ ਕਿਰਪਾਨ ਤੋਂ, ਬਿਨਾਂ ਸ਼ਸਤਰ ਤੋਂ ਅਸੀਂ ਕਿਤੇ ਜਾਂਦੇ ਨਹੀਂ, ਇਹ ਸਾਡੇ ਰਕਸ਼ਕ ਹੈ।
ਬਿਲਕੁਲ ਰਕਸ਼ਕ ਅਸ ਤਾਂ ਕਿਸੇ ਲਈ ਕਹਿੰਦੇ ਰਕਸ਼ਕ ਬਣਨ ਨਾ, ਭਕਸ਼ਕ ਨਾ ਨਾ ਬਣਨ।
ਹੂੰ ਹੂੰ
ਉਹ ਤਾਂ ਭਕਸ਼ਕ ਬਣ ਰਹੇ ਆ, ਰਕਸ਼ਕ ਬਣਨ, ਰਕਸ਼ਕ ਬਣਨ।
ਜੀ
ਅਸੀਂ ਉਹਨਾਂ ਦੇ ਬਾਣੇ ਨੂੰ ਪ੍ਰਣਾਮ ਕਰਦੇ। ਮੈਂ ਵੀ ਉਸ ਦਿਨ ਵੀ ਜਦੋਂ ਮੇਰੇ ਤੇ ਹਮਲਾ ਹੋਇਆ, ਮੈਂ ਉਹਨੂੰ ਹੱਥ ਜੋੜ ਕੇ ਹੀ ਕਿਹਾ, ਮੈਂ ਕਿਹਾ ਬਾਬਾ ਜੀ, ਇਹ ਜਿਹੜੀ ਤੁਹਾਡੀ ਪੋਸ਼ਾਕ ਹੈ, ਜਿਹੜੀ ਤੁਹਾਡਾ ਬਾਣਾ ਵਾ, ਗੁਰੂ ਸਾਹਿਬ ਨੇ ਬਖਸ਼ਿਆ, ਅਸੀਂ ਸਾਰੇ ਇਸ ਰੂਪ ਨੂੰ ਨਤਮਸਤਕ ਹੁੰਨੇ ਆ, ਅਸੀਂ ਉਹਦੀ ਇੱਜ਼ਤ ਕਰਦੇ ਆ ਜਿੰਨੀ ਮਾਨ ਮਰਿਆਦਾ ਸਨਾਤਨ ਧਰਮ ਕਰਦਾ।
ਜੀ ਹੂੰ ਹੂੰ
ਉਹ ਮੈਂ ਕਿਹਾ ਉਹਨੇ ਤਾਂ ਗੱਲ ਹੀ ਨਹੀਂ ਸੁਣੀ। ਉਹ ਕਹਿੰਦਾ ਤੇਰਾ ਤਾਂ ਸੋਧਾ ਲੈਣਾ, ਤੈਨੂੰ ਤਾਂ ਕਈ ਦਿਨਾਂ ਦੇ ਲੱਭਦੇ ਆ।
ਹੂੰ ਹੂੰ
ਮੈਂ ਹੱਥ ਜੋੜ ਕੇ ਕਹਿ ਰਿਹਾ ਵੀ ਬਾਣੇ ਦੀ ਇੱਜ਼ਤ ਕਰਦੇ ਆ ਅਸੀਂ।
ਹੂੰ
ਫਿਰ ਉਹ ਬਾਣੇ ਦੀ ਇੱਜ਼ਤ ਖਤਮ ਹੋ ਰਹੀ ਹੈ, ਲੋਕ ਸਿੱਖੀ ਤੋਂ ਦੂਰ ਹੋ ਰਹੇ ਆ।
ਹੂੰ
ਮੈਂ ਖੁਦ ਸਿੰਘ ਥਾਪਰ ਹੈ, ਸਾਡੇ ਹਰ ਪ੍ਰੋਗਰਾਮ 'ਚ, ਹਰ ਸਾਡੇ ਬੱਚਾ ਜੰਮੇ, ਸਾਡੇ ਸ਼ਾਦੀ ਹੋਵੇ, ਸਭ ਤੋਂ ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕਦੇ ਆ।
ਹੂੰ ਹੂੰ ਜੀ
ਕੀ ਹੋਊਗਾ ਹੁਣ? ਹੋਇਆ ਹੁਣ ਹੋਇਆ ਕਿ ਸਾਡੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਨਹੀਂ ਜਾਣਾ, ਘਰੇ ਬੈਠ ਕੇ ਗੁਰੂ ਸਾਹਿਬ ਦੀ ਫੋਟੋ ਰੱਖ ਕੇ ਮੱਥਾ ਟੇਕ ਲਾਂਗੇ।
ਜੀ ਜੀ
ਤੁਸੀਂ ਦੂਰ ਕਰ ਰਹੇ ਹੋ ਸਾਨੂੰ ਗੁਰੂ ਗੁਰਦੁਆਰਿਆਂ ਤੋਂ, ਗੁਰੂ ਘਰਾਂ ਤੋਂ।
ਮੈਂ ਫੇਰ ਅਪੀਲ ਕਰਦਾ ਐਸਜੀਪੀਸੀ ਨੂੰ ਔਰ ਸਰਕਾਰਾਂ ਨੂੰ ਕਿ ਜਿੱਥੇ ਪ- ਸਿੱਖ ਸਿੰਘ ਸਾਹਿਬਾਨ, ਜਿਹੜੇ ਪੰਜ ਸਿੰਘ ਸਾਡੇ ਅ, ਜਥੇਦਾਰ ਨੇ ਪੰਜੇ ਤਖਤਾਂ ਦੇ, ਜੇ ਉਹ ਹੋਰ ਚੇਂਜਸ ਕਰ ਸਕਦੇ ਆ ਤਾਂ ਇੱਕ ਚੇਂਜ ਇਹ ਵੀ ਲਿਆਣ ਕਿ ਸ਼੍ਰੀ ਸਾਹਿਬ ਤੋਂ ਉੱਪਰ ਕਿਸੇ ਨੇ ਰੱਖਣੀ ਨਹੀਂ ਹਥਿਆਰ, ਵੱਡੀ ਕਿਰਪਾਨ ਨਹੀਂ ਰੱਖਣੀ, ਇਹ ਤੈਅ ਕੀਤਾ ਜਾਵੇ। ਇਹ ਤਾਂ ਫਿਰ ਬਰੂਦ ਬਣ ਰਿਹਾ। ਕੱਲ੍ਹ ਨੂੰ ਫਿਰ ਸਾਨੂੰ ਵੀ ਪਰਮਿਸ਼ਨ ਦੇ ਦਿਓ, ਹਿੰਦੂਆਂ ਨੂੰ ਵੀ, ਕਿ ਤੁਸੀਂ ਵੀ ਰੱਖ ਸਕਦੇ ਹੋ, ਫਿਰ ਚੱਲਣ ਦਿਓ ਸੜਕਾਂ ਤੇ।
ਪਰ ਪਰ ਹਰ ਕੋਈ ਰੱਖਦਾ ਹੈ, ਸਿਰਫ ਅ, ਜਿਹੜੇ ਨਿਹੰਗ ਨੇ ਉਹ ਨਹੀਂ ਰੱਖਦਾ, ਹਰ ਕੋਈ ਰਿਵਾਲਵਰ ਵੀ ਰੱਖਦਾ ਹੈ, ਜਿਹੜੇ ਆਪਣੇ ਅ, ਆਪਾਂ ਕਹਿ ਸਕਦੇ ਤਲਵਾਰਾਂ ਵੀ ਗੱਡੀਆਂ 'ਚ ਲੈ ਕੇ ਘੁੰਮਦੇ, ਸ਼ਰੇਆਮ ਘੁੰਮਦੇ ਆ।
ਸ਼ਰੇਆਮ ਘੁੰਮਦੇ, ਉਹਨਾਂ ਤੇ ਐਕਸ਼ਨ ਵੀ ਹੁੰਦਾ। ਜਿਹਨਾਂ ਜਿਹੜੇ ਨਿਹੰਗ ਬਾਣੇ 'ਚ ਨਹੀਂ ਹੁੰਦੇ ਨਾ, ਜੇ ਕਿਸੇ ਦੀ ਗੱਡੀ 'ਚ ਅ, ਅ, ਬੇਸਬਾਲ ਦਾ ਬੱਲਾ ਵੀ ਫ- ਫੜਿਆ ਜਾਵੇ ਨਾ, ਉਹਦਾ ਵੀ ਚਲਾਨ ਹੁੰਦਾ।
ਹਾਂ ਹਾਂ
ਜਿਹਦੇ ਕੋਲੋਂ ਕਿਰਪਾਨ ਵੀ ਗੱਡੀ 'ਚੋਂ ਫੜੀ ਜਾਵੇ ਨਾ, ਹਥਿਆਰ ਬਰਾਮਦ ਕੀਤੇ, ਅਖਬਾਰ 'ਚ ਖਬਰ ਲੱਗਦੀ, ਤੁਹਾਡੇ ਵਰਗੇ ਪੱਤਰਕਾਰ ਹੀ ਲਾਉਂਦੇ ਆ।
ਹੂੰ
ਇਹ ਤੈਅ ਕਰਨਾ ਪਊਗਾ। ਇਹ ਤਾਂ ਤੁਸੀਂ ਕੀ ਕਰ ਕੀ ਰਹੇ ਹੋ? ਗ੍ਰਹਿ ਯੁੱਧ ਤਾਂ ਤੁਸੀਂ ਸ਼ੁਰੂ ਕਰਤਾ। ਤੁਸੀਂ ਕਹਿੰਦੇ ਗ੍ਰਹਿ ਯੁੱਧ, ਗ੍ਰਹਿ ਯੁੱਧ ਤਾਂ ਲੱਗ ਗਿਆ। ਆਪਾਂ ਕਰ ਕੀ ਰਹੇ? ਬਰੂਦ ਬਣਾ ਰਹੇ ਹਾਂ ਪੰਜਾਬ ਨੂੰ।
ਅੱਛਾ, ਜਦੋਂ ਤੁਹਾਡੇ ਤੇ ਹਮਲਾ ਹੋਇਆ ਕਿਰਪਾਨ ਨਾਲ, ਤੁਹਾਡੇ ਮਤਲਬ ਮਨ ਦੇ ਵਿੱਚ ਡਰ ਪੈਦਾ ਹੋ ਗਿਆ?
ਬਿਲਕੁਲ ਡਰ, ਦੇਖੋ, ਡਰ ਡੁਰ ਤਾਂ ਨਹੀਂ ਪੈਦਾ ਹੋਇਆ, ਡਰ ਵਾਲੀ ਕੋਈ ਗੱਲ ਨਹੀਂ ਸੀ। ਡਰ ਪੈਦਾ ਹੁੰਦਾ ਤਾਂ ਮੈਂ ਉੱਠ ਕੇ ਨਾ ਬਹਿੰਦਾ।
ਹਾਂ
ਡਰ ਨਹੀਂ ਸੀ, ਮੈਨੂੰ ਪਤਾ ਸੀ ਇਹ ਲੋਕ ਨਿਹੰਗ ਬਾਣੇ ਨੂੰ ਬਦਨਾਮ ਕਰ ਰਹੇ ਆ।
ਹਾਂ
ਮੈਂ ਫੇਰ ਕਹਿੰਦਾ, ਮੈਂ ਅੱਜ ਵੀ ਨਿਹੰਗ ਬਾਣੇ ਦੀ ਇੱਜ਼ਤ ਕਰਦਾ, ਪਹਿਲਾਂ ਵੀ ਕਰਦਾ ਸੀ ਔਰ ਕਰਦਾ ਰਹੂੰਗਾ।
ਹਾਂ ਹਾਂ
ਨਾ ਮੈਂ ਕਦੀ ਡਰਿਆ, ਨਾ ਮੈਂ ਹੁਣ ਡਰਦਾ, ਨਾ ਡਰੂੰਗਾ।
ਹਾਂ
ਚਾਰ ਕਿਰਪਾਨਾਂ ਮੇਰੇ ਵਿਚਾਰਾਂ ਨੂੰ ਖਤਮ ਨਹੀਂ ਕਰ ਸਕਦੀਆਂ।
ਹਾਂ ਹਾਂ
ਵੀਹ ਕਿਰਪਾਨਾਂ ਮੇਰੇ, ਸੋਲਾਂ ਕਿਰਪਾਨਾਂ ਮਾਰੀਆਂ ਉਹਨਾਂ ਨੇ, ਉਹ ਮੇਰੇ ਵਿਚਾਰਾਂ ਨੂੰ ਖਤਮ ਨਹੀਂ ਕਰ ਸਕਦੀਆਂ। ਮੇਰੇ ਵਿਚਾਰ ਅੱਜ ਵੀ ਉਹੀ ਨੇ, ਪਹਿਲਾਂ ਵੀ ਉਹੀ ਸੀ। ਮੈਂ ਅੱਜ ਵੀ ਕਹਿੰਦਾ, ਗੁਰੂ ਨਾਨਕ ਦੇਵ ਜੀ ਹਿੰਦੂ ਸੀਗੇ, ਸਾਡੇ ਸਾਰੇ ਗੁਰੂ ਹਿੰਦੂਆਂ ਦੇ ਵੀ ਗੁਰੂ ਆ। ਇਸੀ ਗੱਲ ਤੇ ਉਹਨਾਂ ਨੇ ਕਿਰਪਾਨਾਂ ਮਾਰੀਆਂ ਸੀ ਨਾ।
ਹੂੰ
ਜੇ ਕੋਈ ਹੋਰ ਗੱਲ ਸੀਗੀ ਤਾਂ ਜੇ ਕੋਈ ਹੋਰ ਗੱਲ ਸੀਗੀ ਤਾਂ ਉਸ ਗੱਲ ਦਾ ਜੇ ਮੈਂ ਕੋਈ ਭੜਕਾਊ ਭਾਸ਼ਣ ਦਿੱਤਾ ਸੀ ਤੇ ਮੇਰੇ ਤੇ ਪਰਚਾ ਕਿਉਂ ਨਹੀਂ ਹੋਇਆ?
ਹੂੰ ਹੂੰ
ਸਰਕਾਰ ਇੱਕ ਮਿੰਟ ਲਾਉਂਦੀ ਹੈ ਹੇਟ ਸਪੀਚ ਤੇ ਪਰਚਾ ਕਰਨ ਨੂੰ, ਤੇ ਇੰਨੇ ਦਿਨਾਂ ਦੇ ਵਿੱਚ ਫਿਰ ਮੇਰੇ ਤੇ ਪਰਚਾ ਕਿਉਂ ਨਹੀਂ ਹੋਇਆ?
ਜੀ। ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਵੱਲੋਂ ਜਿਹੜੇ ਨੇ ਬਹੁਤ ਜ਼ਿਆਦਾ ਮਤਲਬ ਕਿ ਬੇ ਅ, ਬੇਹਿਸਾਬ ਦੇ ਜਾਂ ਫਿਰ ਆਪਾਂ ਕਹਿ ਸਕਦੇ ਬਹੁਤ ਨੈਗੇਟਿਵ ਜਿਹੜੇ ਬਿਆਨ ਦਿੱਤੇ ਗਏ ਸੀਗੇ ਸਿੱਖੀਜ਼ਮ ਨੂੰ ਲੈ ਕੇ।
ਮੈਡਮ, ਅੱਜ ਨਾ ਹਮਲਾ ਹੋਏ ਨੂੰ ਇੱਕ ਮਹੀਨਾ ਹੋ ਗਿਆ।
ਜੀ।
ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਸਾਡੇ ਤੋਂ ਜ਼ਿਆਦਾ ਨਾ ਇਹ ਲੋਕ ਅਹ, ਕੱਟੜਪੰਥੀ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨੇ।
ਜੀ।
ਇੱਕ ਬਿਆਨ ਮੇਰਾ ਕੱਢ ਕੇ ਦਿਖਾ ਦੇਣ ਕਿ ਜਿਹਦੇ ਫਿਰ ਜੇ ਮੈਂ ਬਿਆਨ ਦਿੱਤਾ ਹੀ, ਫਿਰ ਮੇਰੇ ਤੇ ਪਰਚਾ ਕਿਉਂ ਨਹੀਂ ਕੀਤਾ?
ਹੂੰ
ਪਰਚਾ ਕਰਨਾ ਚਾਹੀਦਾ ਸੀ ਨਾ। ਦੋ ਸੌ ਪਚਾਨਵੇਂ ਇਹ ਮਿੰਟ ਲਾਉਂਦੇ ਆ ਇਹ ਕਰਨ ਨੂੰ, ਸਾਡੇ ਲੋਕਾਂ ਤੇ ਤਾਂ ਇੱਕ ਸਕਿੰਟ ਲਾਉਂਦੇ ਆ।
ਹੂੰ
ਕਿਉਂ ਨਹੀਂ ਹੋਇਆ? ਇਹਦਾ ਮਤਲਬ ਮੈਂ ਕੁਝ ਨਹੀਂ ਬੋਲਿਆ। ਇਹੀ ਇਹਨਾਂ ਨੇ ਇਹਨਾਂ ਨੇ ਕੀ ਕਿਹਾ? ਇਹ ਕਹਿੰਦਾ ਜੀ ਗੁ- ਗੁਰੂ ਸਾਹਿਬ ਹਿੰਦੂਆਂ ਦੇ। ਮੈਂ ਅੱਜ ਵੀ ਕਹਿੰਦਾ ਗੁਰੂ ਹਿੰਦੂਆਂ ਦੇ ਕਹਿੰਦਾ ਸੀਗੇ, ਹੈਗੇ ਔਰ ਰਹਿਣਗੇ।
ਇੰਨੀ ਸ਼ੋਰਿਟੀ ਨਾਲ ਕਹਿ ਰਹੇ ਹੋ, ਕੀ ਕਾਰਨ?
ਬਿਲਕੁਲ ਸ਼ੋਰਟੀ, ਮੈਂ ਬਿਲਕੁਲ ਸ਼ੋਰਟੀ ਨਾਲ ਕਹਿ ਰਿਹਾ।
ਜੀ।
ਸਾਡੇ ਹੀ ਭਰਾ ਦਿੱਤੇ, ਵੱਡਾ ਭਰਾ ਨੂੰ ਕੇਸ ਸਜਾ ਕੇ ਉਹਨੂੰ ਦਿੱਤਾ ਗਿਆ, ਤਾਂ ਹੀ ਸਿੱਖ ਕੌਮ ਬਣੀ। ਸਾਡੇ ਚੋਂ ਹੀ ਲੋਕ ਇਹ ਸਾਰੇ ਸਾਡੇ ਹਿੰਦੂ ਹੀ ਨੇ।